ਤੁਸੀਂ ਨਾ ਕੁੰਡੀ ਵਾਲੇ ਕੰਨ ਤਾਂ ਆਮ ਹੀ ਦੇਖੇ ਹੋਣਗੇ, ਪਰ ਤੁਸੀਂ ਆਹ ਘੋੜੇ ਦੇ ਕੰਨ ਚੈੱਕ ਕਰੋ ਯਾਰ। ਕੁੰਡੀ ਵਾਲੇ ਕੰਨ ਤੇ ਨਾਲ ਨਿੱਕੇ ਕੰਨਾਂ ਦਾ ਮਾਲਕ ਆ ਘੋੜਾ, ਯਾਨੀ ਕਿ ਕੰਨ ਨਿੱਕੇ ਆ, ਕੁੰਡੀ ਵਾਲੇ ਤਾਂ ਹੈਗੇ ਹੀ ਹੈਗੇ ਆ। ਤੇ ਬਾਕੀ ਆਪਾਂ ਘੋੜੇ ਦੀ ਡਿਟੇਲ ਤੁਹਾਨੂੰ ਦੱਸਦੇ ਆਂ ਵੀ ਕਿਹੜੇ ਖਾਨਦਾਨ ਦਾ ਘੋੜਾ ਇਹ। ਨਾਮ ਇਹਦਾ ਦੋਸਤੋ ਤੈਮੂਰ ਆ ਤੇ ਡਾਇਰੈਕਟ ਕਾਲੇ ਕਾਂਟੇ ਦਾ ਬੱਚਾ ਇਹ, ਬਹਿਬਲ ਕਲਾਂ ਵਾਲੇ ਘੋੜੇ ਦਾ, ਤੇ ਆਲੀਸ਼ਾਨ ਬਲੱਡ ਲਾਈਨ ਦਾ ਘੋੜਾ ਦੋਸਤੋ। ਤੈਮੂਰ ਦੀ ਮਾਂ ਦਾ ਨਾਮ ਨਾਜ਼ਮਾ ਤੇ ਅਲੀ ਬਾਬਾ ਲਾਈਨ ਦੀ ਘੋੜੀ ਆ ਦੋਸਤੋ। ਤੇ ਉਮਰ ਇਸ ਟਾਈਮ ਤੇ ਘੋੜੇ ਦੀ 7 ਤੋਂ 8 ਸਾਲ ਦੇ ਕਰੀਬ ਆ। ਤੇ ਇੱਕੋ ਪਾਸੇ ਦੇ ਦੋ ਪੈਰ ਚਿੱਟੇ ਆ, ਮੱਥੇ ਤੇ ਪਟਾ, ਯਾਨੀ ਕਿ ਹੈਵੀ ਬਾਡੀ ਸਟਰਕਚਰ ਦਾ ਬਹੁਤ ਸੋਹਣਾ ਸੁਨੱਖਾ ਘੋੜਾ ਦੋਸਤੋ। ਤੇ ਖੜਾ ਕਿੱਥੇ ਆ ਇਹ ਦੋਸਤੋ? ਬਾਈ ਮਨੀਸ਼ ਗਰਗ ਦੇ ਕੋਲੇ ਖੜਾ ਸ਼ੈਲਰ ਦੇ ਵਿੱਚ, ਯਾਨੀ ਕਿ MR stud farm ਤੇ ਖੜਾ। ਜਦੋਂ ਆਪਾਂ ਬਾਘੇ ਪੁਰਾਣੇ ਤੋਂ ਨਿਹਾਲ ਸਿੰਘ ਵਾਲੀ ਸੜਕ ਜਾਂਦੇ ਆ, ਉੱਥੇ ਬਾਈ ਦਾ ਫਾਰਮ ਆਉਂਦਾ, ਯਾਨੀ ਕਿ ਸ਼ੈਲਰ ਆਉਂਦਾ, ਉੱਥੇ ਹੀ ਬਾਈ ਦਾ ਘੋੜਾ ਖੜਾ। ਤੇ ਤੈਮੂਰ ਘੋੜੇ ਦੀ ਸਟੱਡ ਸਰਵਿਸ ਵੀ ਓਪਨ ਆ ਦੋਸਤੋ। ਤੇ ਜੇ ਕਿਸੇ ਨੇ ਸਰਵਿਸ ਲੈਣੀ ਹੋਵੇ ਤਾਂ ਤੁਸੀਂ ਬਾਈ ਦੇ ਹੇਠਾਂ ਦਿੱਤੇ ਨੰਬਰ ਤੇ ਟੈਲੀਫੋਨ ਘੁਮਾ ਦਿਓ। ਤੇ ਬਾਕੀ ਜਿਹੜੇ ਤੁਸੀਂ ਆਹ ਦੋ ਬੱਚੇ ਦੇਖੀ ਜਾਂਦੇ ਹੋ, ਇਹ ਵੀ ਇਸੇ ਘੋੜੇ ਦੇ ਬੱਚੇ ਆ ਦੋਸਤੋ, ਯਾਨੀ ਕਿ ਤੈਮੂਰ ਘੋੜੇ ਦੇ ਬੱਚੇ ਆ। ਤੇ ਦੋਨੇ ਹੀ ਬੱਚੇ ਬਾਈ ਦੇ ਫਾਰਮ ਤੇ ਖੜੇ ਆ, ਤੇ ਤੁਸੀਂ ਉੱਥੇ ਜਾ ਕੇ ਦੇਖ ਵੀ ਸਕਦੇ ਹੋ ਰਿਜ਼ਲਟ ਬਾਈ ਦੇ ਘੋੜੇ ਦੇ। ਤੇ ਬਾਕੀ ਆਪਾਂ ਬਾਈ ਨਾਲ ਸਿੱਧੀ ਗੱਲਬਾਤ ਕਰਾਂਗੇ ਤੈਮੂਰ ਘੋੜੇ ਦੇ ਸਫ਼ਰ ਬਾਰੇ ਤੇ ਹੋਰ ਬਾਈ ਦੇ ਕਿੰਨੇ ਜਾਨਵਰ ਰੱਖੇ ਆ ਫਾਰਮ ਤੇ। ਆਜੋ ਵੀ ਦੋਸਤੋ। ਤੇ ਦੋਸਤੋ ਅੱਜ ਅਸੀਂ ਖੜੇ ਆ ਬਾਘੇ ਪੁਰਾਣੇ ਤੋਂ ਨਿਹਾਲ ਸਿੰਘ ਵਾਲੇ ਰੋਡ ਤੇ ਸ਼ੈਲਰ ਪੈਂਦਾ, ਤੇ ਸ਼ੈਲਰ ਦੇ ਵਿੱਚ MR stud farm ਬਣਿਆ ਵਾ, ਯਾਨੀ ਕਿ ਬਾਈ ਮਨੀਸ਼ ਗਰਗ ਦਾ ਇੱਥੇ MR stud farm ਬਣਾਇਆ ਵਾ ਘੋੜਿਆਂ ਦਾ। ਤੇ ਆਪਾਂ ਬਾਈ ਦੇ ਨਾਲ ਗੱਲਬਾਤ ਕਰਦੇ ਹਾਂ। ਬਾਈ ਕੋਲੇ ਇੱਕ ਬਹੁਤ ਸੋਹਣਾ ਘੋੜਾ ਰੱਖਿਆ ਵਾ, ਤੈਮੂਰ ਘੋੜਾ, ਤੇ ਉਹਦੇ ਤੁਸੀਂ ਆਮ ਹੀ ਚਰਚੇ ਸੁਣੇ ਹੋਣਗੇ ਆਸੇ-ਪਾਸੇ, ਤੇ ਉਹ ਬਾਈ ਦੇ ਫਾਰਮ ਦਾ ਘੋੜਾ। ਤੇ ਬਾਕੀ ਆਪਾਂ ਬਾਈ ਮਨੀਸ਼ ਦੇ ਨਾਲ ਗੱਲਬਾਤ ਕਰਦੇ ਹਾਂ ਵੀ ਬਾਈ ਨੇ ਫਾਰਮ ਦੀ ਸ਼ੁਰੂਆਤ ਤੇ ਘੋੜੇ ਦੀ ਸ਼ੁਰੂਆਤ ਅਸਲ ਵਿੱਚ ਕਦੋਂ ਕੀਤੀ ਸੀਗੀ। ਤੇ ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ ਸਵਾਗਤ ਕਰਦੇ ਹਾਂ ਜੀ ਤੁਹਾਡਾ ਸਾਡੇ ਚੈਨਲ
ਤੁਹਾਡਾ ਵੀ ਸਵਾਗਤ ਸਾਡੇ ਫਾਰਮ 'ਤੇ ਅਤੇ ਸਾਡੇ ਸ਼ੈਲਰ 'ਤੇ ਆਉਣ 'ਤੇ।
ਜੀ।
ਅਤੇ ਪਹਿਲਾਂ ਤੁਹਾਨੂੰ ਵਧਾਈ ਹੈ ਕਿ ਤੁਹਾਡੇ ਨਵੇਂ ਚੈਨਲ ਦੀ ਹੈ ਕਿ ਜਿਹੜਾ ਤੁਸੀਂ ਚੈਨਲ ਬਣਾਇਆ ਤੁਸੀਂ।
ਜੀ ਜੀ, ਧੰਨਵਾਦ ਬਾਈ ਜੀ, ਬਹੁਤ ਬਹੁਤ ਜੀ।
ਹਾਂਜੀ
ਜੀ। ਤੇ ਬਾਈ ਜੀ ਆਪਾਂ ਸ਼ੁਰੂਆਤ ਕਰਾਂਗੇ ਆਪਣੇ ਤੈਮੂਰ ਘੋੜੇ ਤੋਂ। ਮੈਂ ਨਾ ਗੇੜਾ ਕੱਢਿਆ ਸੀ ਤੁਹਾਡੇ ਫਾਰਮ ਦੇ ਵਿੱਚ ਤੇ ਮੈਨੂੰ ਘੋੜਾ ਬੜਾ ਸੋਹਣਾ ਲੱਗਿਆ, ਤੇ ਉਹਦੇ ਬਾਰੇ ਸਭ ਤੋਂ ਪਹਿਲਾਂ ਆਪਾਂ ਜਾਣਕਾਰੀ ਸ਼ੁਰੂ ਕਰਾਂਗੇ ਉੱਥੋਂ।
ਹਾਂਜੀ, ਜ਼ਰੂਰ ਜੀ।
ਬਾਈ ਉਹਦੀ ਬਲੱਡ ਲਾਈਨ ਕੀ ਆ ਆਪਣੇ ਘੋੜੇ ਦੀ?
ਬਾਈ ਜੀ, ਜਿਹੜਾ ਤੈਮੂਰ ਘੋੜਾ ਜੀ, ਕਿਸੇ ਜਾਣ ਪਹਿਚਾਣ ਦਾ ਨਹੀਂ ਹੈ, ਸਾਰਿਆਂ ਨੂੰ ਪਤਾ ਕਿ ਤੈਮੂਰ ਫੇਮਸ ਸਟੈਲੀਅਨ ਕਾਲੇ ਕਾਂਟੇ ਦਾ ਬੱਚਾ ਜੀ।
ਜੀ ਜੀ।
ਜਿਹੜਾ ਆਲ ਵਰਲਡ ਦੇ ਵਿੱਚ ਕਹਿਣ ਦਾ ਮਤਲਬ ਮਸ਼ਹੂਰ ਹੈ ਕਾਲਾ ਕਾਂਟਾ, ਉਹਦਾ ਬੱਚਾ ਜੀ।
ਹਾਂਜੀ ਹਾਂਜੀ
ਡਾਇਰੈਕਟ DNA approved ਹੈ ਇਹ ਘੋੜਾ, ਪਾਸਪੋਰਟ ਇਹਦਾ ਬਣਿਆ ਹੋਇਆ ਇਹ ਬਰੀਡ ਹੋਇਆ ਸੀ ਬਿੱਲੂ ਸਰਪੰਚ ਜੀ ਦੇ ਘਰੇ, ਜਿਹੜੇ ਪੰਜਾਬ ਦੇ ਵਿੱਚ ਸਭ ਤੋਂ ਪਹਿਲਾਂ ਕਾਲਾ ਕਾਂਟਾ ਲੈ ਕੇ ਆਏ ਸੀਗੇ।
ਜੀ ਜੀ। ਜੀ ਜੀ ਜੀ।
ਉਹਨਾਂ ਦੇ ਘਰ ਦਾ ਜਨਮ ਹੈ।
ਜੀ।
ਇਹਦੀ ਮਾਂ ਦਾ ਨਾਂ ਨਜਮਾ, ਅਲੀ ਬਾਬਾ ਲਾਈਨ ਦੀ ਹੈ, ਪੰਜ ਕਲਿਆਣ ਘੋੜੀ ਹੈ।
ਜੀ। ਪੰਜ ਕਲਿਆਣ ਘੋੜੀ ਦਾ ਬੱਚਾ ਤੈਮੂਰ
ਹਾਂਜੀ, ਉਹ ਘੋੜੀ ਨੇ ਜੀ ਤਿੰਨ ਬੱਚੇ ਜੰਮੇ ਜੀ ਕਾਲੇ ਕਾਂਟੇ ਤੋਂ ਹੀ।
ਜੀ।
ਪਹਿਲੇ ਬੱਚੇ ਦਾ ਨਾਮ ਹੈ ਤੈਮੂਰ, ਜਿਹੜਾ ਆਪਣੇ ਕੋਲ ਹੈਗਾ ਜੀ।
ਆਪਣੇ ਫਾਰਮ ਤੇ ਜਿਹੜਾ ਤੈਮੂਰ ਜੀ।
ਹਾਂਜੀ, ਤੈਮੂਰ ਜੀ। ਦੂਸਰਾ ਉਹ ਘੋੜਾ ਹੈਗਾ ਕਾਲਾ ਜਾਦੂ।
ਜੀ, ਉਹ ਵੀ ਆਪਣੇ ਫਾਰਮ ਤੇ ਕਿ ਬਈ?
ਨਹੀਂ, ਉਹ ਉੱਥੇ ਆਪਣੇ ਦੋਸਤ ਕੋਲ ਆ, ਅਮਿਤ ਠਾਕੁਰ ਜੀ ਕੋਲ, ਉਹਨਾਂ ਕੋਲ ਆ ਜੀ।
ਜੀ ਜੀ ਜੀ।
ਅਤੇ ਤੀਸਰਾ ਘੋੜਾ ਬਿੱਲੂ ਜੀ ਕੋਲ, ਸਰਪੰਚ ਸਾਹਿਬ ਕੋਲ, ਆਪਦੇ ਕੋਲ ਹੀ ਹੈ, ਗੁਫਤਾਫ, ਜਿਹੜਾ ਤੁਸੀਂ ਆਮ ਸ਼ੋਆਂ 'ਚ ਵੇਖਦੇ ਆ ਕਿ ਪੁਜੀਸ਼ਨਾਂ 'ਚ ਆਉਂਦਾ।
ਜੀ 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 ਜੀ।
ਹਾਂਜੀ।
ਤੇ ਬਾਈ ਜੀ, ਇਸ ਟਾਈਮ ਤੇ ਆਪਣੇ ਘੋੜੇ ਦੀ ਹਾਈਟ ਕਿੰਨੀ ਹੈ ਤੇ ਉਮਰ ਕੀ ਕਰ ਗਿਆ ਬਾਈ? ਉਮਰ ਕਿੰਨੀ ਹੈ ਬਾਈ?
ਉਮਰ ਬਾਈ ਜੀ ਇਹ ਸਮਝ ਲਓ ਸਾਢੇ ਕੁ ਅੱਠ, ਸੱਤ, ਸਾਢੇ ਸੱਤ, 8 ਸਾਲ ਦਾ ਹੋ ਗਿਆ ਘੋੜਾ, 8 ਕੁ ਸਾਲ ਦਾ ਹੋ ਗਿਆ।
ਜੀ, ਯਾਨੀ ਕਿ ਤੁਸੀਂ ਉੱਥੋਂ ਬਾਏ ਕੀਤਾ ਸੀਗਾ ਹੈ ਬਾਈ ਘੋੜਾ?
ਹਾਂਜੀ, ਅਸੀਂ ਕਹਿੰਦੇ ਅਸੀਂ ਆਪਣੇ ਬਲਜੀਤ ਸਿੰਘ ਕੀ ਨਾਮ ਸਮਾਧ ਭਾਈ ਹੈ, ਅਤੇ ਉਹ ਪਹਿਲਾਂ ਘੋੜਾ ਉੱਥੇ ਹੁੰਦਾ ਸੀਗਾ ਜੀ, ਉੱਥੋਂ ਲਿਆ ਸੀ ਆਪਾਂ ਘੋੜਾ ਇਹ।
ਜੀ ਜੀ। ਜੀ ਜੀ। ਬਾਈ ਜੀ, ਫਿਰ ਘੋੜੇ ਤੇ ਸਵਾਰੀ ਸਵੂਰੀ ਕਰਦੇ ਹੋ ਕਿ ਬਸ ਸ਼ੌਂਕ ਨਾਲ ਰੱਖਿਆ ਸੀਗਾ?
ਨਹੀਂ, ਕਰ ਲਈ ਦੀ ਇਹ ਸਵਾਰੀ, ਜਦੋਂ ਕਈ ਵਾਰੀ ਮੌਸਮ ਵਧੀਆ ਹੁੰਦਾ ਕਰ ਲਈ ਦੀ ਸਵਾਰੀ,
ਜੀ, ਯਾਨੀ ਕਿ ਸਵਾਰੀ ਸਵੂਰੀ ਆ ਤੇ ਸ਼ਾ ਕੱਢਦੇ ਹੋ ਬਾਹਰ, ਯਾਨੀ ਹੈ ਗੇੜੇ ਗੂੜੇ ਕੱਢਦੇ ਹੋ?
ਕਰ ਲਈ ਦੀ ਹੈ। ਹਾਂਜੀ ਹਾਂਜੀ, ਕੱਢ ਲਈ ਦੀ ਹੈ ਗੇੜਾ ਜੀ। ਹੋਰ ਯਾਰ ਮਿੱਤਰ ਆ ਜਾਂਦੇ, ਫੈਮਿਲੀ ਮੈਂਬਰ ਆ ਜਾਂਦੇ ਆ, ਉਹ ਕੱਢ ਲੈਂਦੇ ਗੇੜਾ ਗੂੜਾ ਕੱਢ ਲੈਂਦੇ ਇੱਥੇ।
ਜੀ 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 ਜੀ। ਤੇ ਬਈ ਅਸਲ 'ਚ ਤੁਸੀਂ ਸਾਨੂੰ ਐਂ ਦੱਸੋ ਵੀ ਇਹ ਸ਼ੋਆਂ ਸ਼ੂਆਂ ਦੇ ਵਿੱਚ ਤੁਸੀਂ ਘੋੜੇ ਨੂੰ ਪਾਇਆ ਕਿ ਹਜੇ ਬਸ?
ਨਹੀਂ ਬਈ ਜੀ, ਆਪਾਂ ਸ਼ੋਅ ਦੇ ਵਿੱਚ ਪਾਉਂਦੇ ਨਹੀਂ ਗੇ, ਪਾਰਟੀਸਪੇਟ ਨਹੀਂ ਕਰਾਉਂਦੇ, ਸਿਰਫ ਡਿਸਪਲੇ ਵਾਸਤੇ ਲੈ ਕੇ ਜਾਂਦੇ ਇਹਨੂੰ ਆਪਾਂ।
ਜੀ, ਯਾਨੀ ਕਿ ਬਰੀਡਿੰਗ ਵਾਸਤੇ ਰੱਖਿਆ
ਆਪਾਂ ਦਿਖਾਉਣ ਵਾਸਤੇ ਲੈ ਕੇ ਜਾਂਦੇ ਕਿ ਇਹ ਘੋੜਾ ਡਿਸਪਲੇ ਵਾਸਤੇ ਕੀ ਕਹਿਣਾ।
ਜੀ। ਤੇ ਬਈ ਹੁਣ ਤੱਕ ਆਪਣੇ ਤੈਮੂਰ ਦੇ ਕਿੰਨੇ ਰਿਜ਼ਲਟ ਆ ਗਏ ਹੋਣਗੇ?
ਇਹਦੇ ਰਿਜ਼ਲਟ ਆ ਗਏ 65 65 ਕੁ ਰਿਜ਼ਲਟ ਆ ਗਏ ਇਹਦੇ।
65 ਕੁ ਰਿਜ਼ਲਟ ਜੀ।
ਹਾਂਜੀ।
ਤੇ ਮੈਂ ਬਾਈ ਵੇਖਿਆ ਨਾ ਕੁਛ ਕੁ ਵਛੇਰੀਆਂ ਤਾਂ ਆਪਣੇ ਫਾਰਮ ਤੇ ਖੜੀਆਂ ਯਾਰ, ਕੰਨਾਂ ਦਾ ਬਹੁਤ ਸ਼ੌਕੀਨ ਆ ਬਾਈ ਹਨਾ। ਮੈਂ ਤਾਂ ਯਾਰ ਹਨਾ ਕੰਨ ਇਹਦੇ 'ਚ ਇਹੋ ਜਿਹੇ ਨਹੀਂ ਦੇਖੇ ਕਿਸੇ ਕਿਸੇ ਦੇ ਘੋੜੇ ਦੇ।
ਕੰਨ ਜੀ ਬਹੁਤ ਛੋਟਾ ਕੰਨ ਜੀ ਇਹਦੇ।
ਹਾਂਜੀ
ਇਹਦੇ ਬੱਚਿਆਂ 'ਤੇ ਵੀ ਛੋਟਾ ਕੰਨ ਹੁੰਦਾ, ਇਹਦੀ ਗਰਦਨ, ਪੁੱਠਾ ਬੱਚਿਆਂ 'ਤੇ ਬਹੁਤ ਸੋਹਣਾ।
ਜੀ ਜੀ।
ਇੱਕ ਇਹਦੀ ਖਾਸੀਅਤ ਇਹ ਕਿ ਵਛੇਰੀਆ ਜ਼ਿਆਦਾ ਪਾਉਂਦਾ। ਜਿਵੇਂ ਹੁਣ 75 80 ਘੋੜੀਆਂ ਆਪਾਂ ਮੇਟ ਕਰਾਤੀ ਹੈ ਇਹ 'ਚੋਂ, ਇਹਦੇ 6 ਜਾਂ 7 ਵਛੇਰੀ ਆਏ, ਇੱਕ ਬੱਚਾ ਇਹਦਾ ਮਰ ਗਿਆ ਸੀਗਾ।
ਜੀ ਜੀ। ਜੀ।
ਮੇਰੀ ਨਿਗਾਹ 'ਚ ਤਾਂ ਹਜੇ ਪੰਜ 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 ਵਛੇਰੇ ਆ, ਪੰਜ ਪੰਜ ਛੇ ਵਛੇਰੇ ਆ।
ਜੀ।
ਦੋ ਵਛੇਰੇ ਆਪਣੇ ਕੋਲ ਹੈ ਖੜ੍ਹੇ ਆ ਐਜ ਪ੍ਰੈਜੈਂਟ।
ਜੀ ਜੀ।
ਠੀਕ ਹੈ।
ਯਾਨੀ ਕਿ ਸਾਰੇ, ਯਾਨੀ ਕਿ ਜ਼ਿਆਦਾਤਰ ਇਹ ਵਛੇਰੀਆਂ ਦੇ ਰਿਜ਼ਲਟ ਦਿੰਦਾ।
ਬਸ਼ੇਰੀਆ ਹੀ ਪਾ ਰਹੇ ਆ, ਬਸ਼ੇਰੀਆ ਹੀ।
ਜੀ ਜੀ
ਇਹਦੀ ਜਿਹੜੀ ਕਹਿੰਦੇ ਬੱਚਿਆਂ ਦੀ ਮਾਰਕਿੰਗ ਆਉਂਦੀ ਹੈ, ਪੰਜ ਕਲਿਆਣ ਵੀ ਆ ਰਹੇ ਹੈ, ਮੱਥੇ 'ਤੇ ਪਟਾ ਤਾਂ ਪਾ ਹੀ ਰਿਹਾ ਅਤੇ ਫੁੱਲ ਵੀ ਆ ਰਿਹਾ, ਹਰ ਇੱਕ ਤਰ੍ਹਾਂ ਦੇ ਇਹਦੇ ਰਿਜ਼ਲਟ ਆ ਰਹੇ ਆ।
ਜੀ। ਜੀ ਜੀ। ਹਾਂ, ਮੈਂ ਦੇਖਿਆ ਸੀ ਬਈ ਹਨਾ ਰਿਜ਼ਲਟ ਆਪਣੇ ਜਿਹੜੇ ਫਾਰਮ ਤੇ ਖੜੇ ਆ ਤੇ ਸੋਹਣੇ ਵੀ ਬਹੁਤ ਆ ਬਈ ਰਿਜ਼ਲਟ।
ਹਾਂਜੀ ਹਾਂਜੀ।
ਆਪਾਂ ਤਾਂ ਵੀਰ ਜੀ ਇਹੀ ਹੈ, ਇਸੇ ਕਰਕੇ ਘੋੜਾ ਪ੍ਰੂਵ ਕੀਤਾ, ਰਿਜ਼ਲਟਾਂ ਨੇ ਪ੍ਰੂਵ ਕਰਨਾ ਘੋੜਾ।
ਜੀ ਜੀ
ਆਪਣੇ ਆਪ ਦੇ ਰਿਜ਼ਲਟ ਹੈ, ਇਹ ਨਹੀਂ ਕਿ ਆਪਾਂ ਕਦੇ ਪਾਸੇ ਦਿਖਾ ਦਈਏ ਕਿ ਆਹ ਹੈ, ਆਪਣੇ ਆਪ ਦੇ ਫਾਰਮ 'ਤੇ ਰਿਜ਼ਲਟ ਹੈ।
ਜੀ। ਹੂੰ।
ਜਿਸ ਵੀ ਮੇਰੇ ਵੀਰ ਨੇ ਕਹਿਣ ਦਾ ਮਤਲਬ ਘੋੜਾ ਦੇਖਣਾ, ਪਹਿਲਾਂ ਰਿਜ਼ਲਟ ਦੇਖਣਾ ਆਪਦੇ।
ਜੀ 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 ਜੀ। ਯਾਨੀ ਕਿ ਰਿਜ਼ਲਟ ਕਿਤੇ ਦੇਖਣ ਦੀ ਦੋਸਤੋ ਤੁਹਾਨੂੰ ਦੂਰ ਜਾਣ ਦੀ ਵੀ ਕੋਈ ਲੋੜ ਨਹੀਂ ਪੈਣੀ, ਤੇ ਬਾਈ ਦੇ ਫਾਰਮ ਤੇ ਰਿਜ਼ਲਟ ਖੜੇ ਆ ਤੈਮੂਰ ਘੋੜੇ ਦੇ। ਤੇ ਬਾਈ ਰਿਜ਼ਲਟ ਵੀ ਤੁਹਾਡੇ ਬਹੁਤ ਸੋਹਣੇ ਆ, ਮੈਂ ਤਾਂ ਵੇਖੇ ਆ।
ਹਾਂਜੀ
ਤੇ ਬਾਈ ਕਿੰਨਾ ਟਾਈਮ ਹੋ ਗਿਆ ਸਟੱਡ ਸਰਵਿਸ ਸ਼ੁਰੂ ਕੀਤੇ ਨੂੰ ਘੋੜੇ ਦੀ ਨੂੰ?
ਹਾਂਜੀ। ਆਪਣੇ ਕੋਲ 3 ਸਾਲ ਹੋ ਗਏ ਜੀ ਇੱਥੇ।
ਇੱਥੇ ਘੋੜੇ ਨੂੰ?
ਹਾਂਜੀ, ਘੋੜੇ ਨੂੰ। ਹਾਂਜੀ।
ਤੇ ਬਾਈ ਫਿਰ ਇਹਦੀ ਫੀਸ ਕੀ ਆ ਆਪਣੇ ਘੋੜੇ ਦੀ?
ਘੋੜੇ ਦੀ ਫੀਸ 31,000 ਰੁਪਈਆ ਜੀ।
31,000 ਰੁਪਈਆ।
ਹਾਂਜੀ
ਤੇ ਬਾਈ ਇੱਕ ਗੱਲ ਹੋਰ ਆ ਵੀ ਆਪਣੇ ਇੱਥੇ ਜੇ ਕੋਈ ਸੱਜਣ ਮਿੱਤਰ ਦੂਰੋਂ ਆ ਜਾਂਦਾ ਬਈ ਘੋੜੀ ਲੈ ਕੇ, ਕਈ ਵਾਰੀ ਕੋਈ ਬਾਹਰਲੀ ਸਟੇਟ ਦੇ ਹੁੰਦੇ ਆ ਜਾਂ ਹਨਾ ਆਸੇ ਪਾਸਿਓਂ ਦੂਰੋਂ ਆ ਜਾਂਦੇ ਆ, ਤੇ ਰਿਹਾਇਸ਼ ਪਾਣੀ ਦਾ ਪ੍ਰਬੰਧ ਹੈਗਾ ਇੱਥੇ?
ਹਾਂਜੀ ਹਾਂਜੀ। ਇੱਥੇ ਵੀਰੇ ਕਹਿਣ ਦਾ ਮਤਲਬ ਹੈਗਾ ਪ੍ਰਬੰਧ ਰੱਖਿਆ ਹੋਇਆ ਆਪਾਂ ਕਹਿ, ਜੇ ਉਹ ਅਗਲਾ ਘੋੜੀ ਚੈੱਕ ਕਰਾ ਕੇ ਲੈ ਕੇ ਜਾਊਗਾ, ਉਹ ਤੁਹਾਨੂੰ ਵੀ ਪਤਾ ਫਾਰਮਾਂ ਦਾ ਕਿੰਨੇ ਖਰਚਾ, ਉਹ ਆਪਾਂ ਉਹ ਡੇ ਦੇ ਹਿਸਾਬ ਨਾਲ ਉਹ ਖਰਚਾ ਚਾਰਜ ਕਰਕੇ, ਹਾਂ ਚਾਰਜ ਕਰ ਲਈਦਾ।
ਜੀ ਜੀ ਜੀ। ਚਾਰਜਸ ਕਰ ਲੈਂਦੇ ਹੋ।
ਉਹਨੂੰ ਕਹਿੰਦੇ ਗੱਭਣ ਕਰਾ ਕੇ ਆ ਘੋੜੀ ਚੈੱਕ ਪਾਸ ਕਰਕੇ ਦੇ ਦਈਦੀ ਹੈ।
ਜੀ ਜੀ। ਤੇ ਬਾਈ ਕਿੰਨੇ ਜੰਪ ਛੱਡਦੇ ਆ ਤੁਸੀਂ ਘੋੜੇ ਦੇ?
ਵੀਰੇ ਘੋੜੀ 'ਚ ਨਾ ਕੋਈ ਨੁਕਸ ਹੋਵੇ, ਘੋੜੀ 'ਚ ਕੋਈ ਨੁਕਸ ਨਾ ਹੋਵੇ, ਅਸੀਂ ਤਾਂ ਕਹਿੰਦੇ ਭਾਵੇਂ 2 ਵੀ ਲੈ ਲਏ, 3 ਵੀ ਲੈ ਲਏ, ਭਾਵੇਂ 4 ਵੀ ਲੈ ਲਏ।
ਜੀ ਜੀ। ਯਾਨੀ ਕਿ ਜੇ ਕਿਸੇ ਨੇ ਗੱਭਣੀ ਕਰਵਾਉਣੀ ਹੈ ਹਨਾ, ਤੁਸੀਂ ਮਤਲਬ ਛੱਡ ਦਿੰਦੇ ਆ ਘੋੜਾ ਵੀ ਹਨਾ ਘੋੜੀ 'ਚ ਕੋਈ
ਹਾਂ, ਪਰ ਛੱਡ ਦਿੰਦੇ ਵੀਰੇ, ਘੋੜੀ 'ਚ ਨਾ ਨੁਕਸ ਹੋਵੇ। ਐਵੇਂ ਬਾਰ ਬਾਰ ਘੋੜਾ ਵੀ ਆਪਾਂ ਛੱਡ ਛੱਡ ਕੇ ਆ ਘੋੜਾ ਥੋੜ੍ਹਾ, ਘੋੜੀ 'ਚ ਹੀ ਨੁਕਸ ਹੋਵੇ।
ਹਾਂ ਹਨਾ, ਜੇ ਕਿਸੇ ਦੀ ਘੋੜੀ 'ਚ ਨੁਕਸ ਇਨਫੈਕਸ਼ਨ ਵਗੈਰਾ ਬਣ ਜਾਂਦੀ ਹੈ।
ਹਾਂਜੀ, ਇਨਫੈਕਸ਼ਨ ਹੁੰਦੀ ਕਈ ਵਾਰੀ, ਕਈ ਵਾਰ ਠਹਿਰਦੀ ਨਹੀਂ ਘੋੜੀ।
ਜੀ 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 ਜੀ। ਠਹਿਰਦੀ ਨਹੀਂ ਘੋੜੀ ਹਨਾ।
ਹਾਂਜੀ
ਜੀ ਜੀ ਜੀ। ਤੇ ਦੋਸਤੋ ਅਸੀਂ ਨਾ ਜਦੋਂ ਬਾਈ ਦੇ ਫਾਰਮ ਤੇ ਗੇੜਾ ਕੱਢਿਆ ਤੇ ਸਾਡੀ ਨਜ਼ਰ ਜਦੋਂ ਬਾਈ ਤੈਮੂਰ ਤੇ ਪਈ ਹਨਾ, ਤੇ ਅਸੀਂ ਜਦੋਂ ਇਹਦੇ ਕੋਲੇ ਗਏ, ਯਾਰ ਇੰਨਾ ਮਿੱਠਾ ਠੰਡਾ ਜਿਹਾ ਘੋੜਾ।
ਹਾਂਜੀ
ਇੱਕ ਤਾਂ ਬਾਈ ਸੁਭਾਅ ਦੇ ਵਿੱਚ ਤੇਰਾ ਘੋੜਾ ਬਹੁਤ ਚੰਗਾ ਹਨਾ, ਬੜੇ ਮਿੱਠੇ ਠੰਡੇ ਸੁਭਾਅ ਦਾ, ਜਿਵੇਂ ਕਹਿੰਦੇ ਨਾ ਵੀ ਸਾਰੇ ਪਰਿਵਾਰ ਨੇ ਰਲ ਕੇ ਪਾਲਿਆ ਵਾ ਨਾ, ਘੁਲਿਆ ਮਿਲਿਆ ਜਿਹਾ।
ਹਾਂਜੀ। ਨਹੀਂ, ਇਹ ਰਲ, ਹਾਂਜੀ ਵੀ ਪਰਿਵਾਰ 'ਚ ਰਹਿੰਦਾ ਕਰਕੇ ਨਾ ਬਹੁਤ ਠੰਡਾ ਘੋੜਾ ਕਹਿਣ ਦਾ ਮਤਲਬ ਕਿ ਪਿਆਰ ਬਹੁਤ ਲੈਂਦਾ ਇਹ।
ਜੀ ਜੀ ਜੀ।
ਜਦੋਂ ਮੈਂ ਫਾਰਮ 'ਤੇ ਆਇਆ, ਇਹਨਾਂ ਨੇ ਆਪਦਾ ਕਹਿੰਦਾ ਆਵਾਜ਼ 'ਚ ਮੈਨੂੰ ਬੁਲਾਉਣਾ ਕਿ ਮੇਰੇ ਕੋਲ ਆ, ਮੇਰੇ ਨਾਲ ਪਿਆਰ ਕਰ ਇਹਨੂੰ।
ਹੂੰ। ਜੀ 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 ਜੀ। ਯਾਨੀ ਕਿ ਤੁਹਾਡੇ ਨਾਲ ਕਾਫੀ ਮੁਹੱਬਤ ਰੱਖਦਾ।
ਹਾਂਜੀ ਹਾਂਜੀ।
ਤੇ ਬਾਈ ਇੱਕ ਗੱਲ ਹੋਰ ਆ, ਜੇ ਕੋਈ ਆਪਣੇ ਸਟੱਡ ਫਾਰਮ ਤੇ ਘੋੜੀ ਲੈ ਕੇ ਆਉਂਦਾ ਤੇ ਉਹਦੇ ਵਾਸਤੇ ਮੈਡੀਕਲ ਦੀ ਸਹਾਇਤਾ ਜਾਂ ਡਾਕਟਰ ਦੀ ਸਹਾਇਤਾ ਹੈਗੀ?
ਡਾਕਟਰ ਇੱਥੇ ਹੈਗੇ ਜੀ, ਡਾਕਟਰ ਇੱਥੇ ਫੇਮਸ ਡਾਕਟਰ ਆਉਂਦੇ, ਵਧੀਆ ਡਾਕਟਰ ਹੈ ਇੱਥੇ।
ਜੀ ਜੀ
ਜਿਵੇਂ ਇੱਥੇ ਨਰਤੇਜ ਜੀ ਹੈ ਖਾਰੇ ਵਾਲੇ, ਇੱਥੇ ਕੁਲਵੰਤ ਹੈ ਘੋਲੀਏ ਵਾਲੇ, ਅਤੇ ਡਾਕਟਰ ਪ੍ਰਗਟ ਹੈ ਇੱਥੇ।
ਜੀ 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 ਜੀ।
ਕਈ ਡਾਕਟਰ ਬਹੁਤ ਅੱਛੇ ਅੱਛੇ ਡਾਕਟਰ ਆਉਂਦੇ ਆ, ਜਿਹੜੇ ਵੱਡੇ ਵੱਡੇ ਫਾਰਮਾਂ 'ਤੇ ਜਾਂਦੇ ਉਹ ਸਾਡੇ ਫਾਰਮ 'ਤੇ ਵੀ ਆਉਂਦੇ ਆ।
ਯਾਨੀ ਕਿ ਆਪਣੇ ਜੀ, ਯਾਨੀ ਕਿ ਤੁਹਾਨੂੰ ਬਈ ਘੋੜੀ ਜੇ ਕੋਈ ਦੋਸਤ ਮਿੱਤਰ ਲੈ ਕੇ ਆਉਂਦਾ ਤਾਂ ਉਹਨੂੰ ਕੋਈ ਘਬਰਾਉਣ ਦੀ ਲੋੜ ਨਹੀਂ ਵੀ ਡਾਕਟਰੀ ਸਹਾਇਤਾ ਵੀ ਇੱਥੇ ਮਿਲੂਗੀ ਹਨਾ ਜਾਨਵਰ ਵਾਸਤੇ।
ਘਬਰਾਉਣ ਦੀ ਲੋੜ ਨਹੀਂ, ਮਿਲਦੀ ਹੈ। ਹਾਂਜੀ ਹਾਂਜੀ ਹਾਂਜੀ
ਜੀ ਜੀ। ਤੇ ਬਈ ਇੱਕ ਨਾ ਗੱਲ ਹੋਰ ਆ ਯਾਰ, ਤੁਸੀਂ ਜਿਹੜਾ ਫਾਰਮ ਬਣਾਇਆ ਇਹ ਮੈਂ ਜਦੋਂ ਦੇਖਿਆ ਯਾਰ ਮੈਂ ਬੜਾ ਹੈਰਾਨ ਸੀਗਾ।
ਹਾਂਜੀ।
ਮੈਂ ਕਿਹਾ ਯਾਰ ਸੈਲਰ ਦੇ ਵਿੱਚ ਬਾਈ ਨੂੰ ਸ਼ੌਂਕ ਕਿੱਧਰੋਂ ਜਾਗਿਆ ਹਨਾ ਵੀ ਫਾਰਮ ਵੀ ਘੋੜਿਆਂ ਬਾਰੇ ਹਨਾ, ਇਹਦਾ ਕੀ ਸਿਸਟਮ ਬਣਿਆ ਬਾਈ?
ਇਹ ਬ੍ਰਦਰ ਸ਼ੌਂਕ ਨਾਲ ਆਏ ਨਾ, ਦੇਖੋ ਆਪਾਂ ਪਿੰਡਾਂ 'ਚ ਰਹਿੰਦੇ ਹਾਂ, ਸਾਡਾ ਪਿੰਡ ਰਾਜੇਆਣਾ, ਠੀਕ ਹੈ ਜੀ।
ਜੀ ਜੀ ਜੀ।
ਅਤੇ ਅਸੀਂ ਹੁਣ ਚਲੋ ਇੱਥੇ ਫੈਮਿਲੀ ਇੱਥੇ ਰਹਿਣ ਲੱਗ ਗਈ, ਸਾਡੇ ਡੈਡੀ ਉਹਨਾਂ ਦੇ ਵੀ ਸਾਰੇ, ਸਾਡੀ ਆੜ੍ਹਤ ਦਾ ਕੰਮ ਵੀ ਹੈ, ਸ਼ੈਲਰ ਵੀ ਹੈ।
ਜੀ ਜੀ
ਸਾਡੇ ਸਾਰੇ ਫਾਰਮਰ ਜ਼ਿਮੀਂਦਾਰ ਸਾਡੇ ਭਰਾ ਹੀ ਹੈ, ਉਹਨਾਂ ਕੋਲ ਰੱਖੇ ਹੁੰਦੇ ਆ।
ਜੀ ਜੀ।
ਉਹਨਾਂ ਦੇ ਨਾਲ ਜਿਵੇਂ ਹੁਣ ਸਕੂਲਿੰਗ ਸਾਡੀ ਹੋਈ ਹੈ, ਜ਼ਿਮੀਂਦਾਰਾਂ ਦੇ ਮੁੰਡੇ ਮੁਹੱਬਤ, ਹਾਂ, ਜ਼ਿਮੀਂਦਾਰਾਂ 9 ਮਾਸ ਦਾ ਰਿਸ਼ਤਾ ਸਾਡਾ, ਠੀਕ ਹੈ।
ਹਾਂ, ਸਾਂਝ ਮੁਹੱਬਤ ਯਾਨੀ ਕਿ ਤੁਹਾਡੀ ਜ਼ਿਮੀਂਦਾਰਾਂ ਦਾ ਤਾਂ ਆਪਣਾ 9 ਮਾਸ ਦਾ ਰਿਸ਼ਤਾ ਹੋ ਗਿਆ ਜੀ।
ਉਹਨਾਂ ਕੋਲ ਜਾਨਵਰ ਹੁੰਦੇ, ਫਿਰ ਉਹਨਾਂ ਦੇਖ ਦੇਖ ਕੇ ਸਾਨੂੰ ਆ ਗਿਆ ਕਹਿਣ ਦਾ ਸ਼ੌਂਕ ਜਾਗ ਪਿਆ ਕਿ ਅਸੀਂ ਵੀ ਰੱਖੀਏ।
ਜੀ ਜੀ। ਤੇ ਬਾਈ ਫਾਰਮ ਕਿੰਨਾ ਟਾਈਮ ਹੋ ਗਿਆ ਫਾਰਮ ਸ਼ੁਰੂ ਕੀਤੇ?
ਇਹਨੂੰ ਹੋ ਗਏ 4.5 5 ਸਾਲ ਹੋ ਗਏ ਜੀ।
ਜੀ, ਯਾਨੀ ਕਿ ਪਹਿਲਾਂ ਨਹੀਂ, ਯਾਨੀ ਕਿ ਹੁਣ ਹੀ ਦੇਖ ਦੇਖ ਕੇ ਵੀ ਸ਼ੌਂਕ ਜਿਹਾ ਪੈ ਗਿਆ ਵੀ ਹਨਾ ਆਪਾਂ ਵੀ ਰੱਖ ਗਏ।
ਹਾਂਜੀ, ਦੇਖ ਦੇਖ ਕੇ ਜੀ, ਹਾਂਜੀ, ਦੇਖ ਦੇਖ ਕੇ, ਹਾਂਜੀ ਹਾਂਜੀ ਹਾਂਜੀ।
ਤੇ ਬਾਈ ਸ਼ੁਰੂਆਤ ਕਿੱਥੋਂ ਕੀਤੀ ਸੀ ਫਿਰ ਤੁਸੀਂ?
ਸ਼ੁਰੂਆਤ ਘੋੜੀ ਤੋਂ ਕੀਤੀ ਸੀ ਜੀ।
ਘੋੜੀ ਤੋਂ।
ਹਾਂਜੀ।
ਤੇ ਬਾਈ ਘੋੜੀ ਦਾ ਕੀ ਨਾਮ ਸੀਗਾ, ਕਿੱਥੋਂ ਲਿਆਂਦੀ ਸੀ?
ਘੋੜੀ ਆਪਾਂ ਲక్ష్ਮੀ ਨਾਮ ਆ ਘੋੜੀ ਦਾ ਜੀ।
ਜੀ
ਇਹ ਆਪਾਂ ਕਹਿੰਦੇ ਰਣੀਏ ਪਿੰਡ ਤੋਂ ਲਿੱਤੀ ਸੀਗੀ।
ਜੀ, ਰਣੀਏ ਪਿੰਡ ਤੋਂ।
ਹਾਂਜੀ।
ਜੀ, ਉਹਦੇ ਤੋਂ ਬਾਅਦ ਫਿਰ ਬਾਈ ਘੋੜੀ ਦੇ ਤੁਸੀਂ ਬੱਚੇ ਸਾਂਭੀ ਗਏ, ਘੋੜੀ ਹੈਗੀ ਆ ਫਾਰਮ ਤੇ ਕਿ?
ਆਪ ਘੋੜੀ ਆਪਣੇ ਕੋਲ ਸਾਰਿਆਂ ਨਾਲੋਂ ਵੱਡੀ ਘੋੜੀ ਉਹੀ ਹੈ ਜੀ, ਪਹਿਲੀ ਘੋੜੀ ਹੈ ਮੇਰੀ, ਮੇਨ ਘੋੜੀ ਹੈ।
ਜੀ ਜੀ
ਅਤੇ ਉਹ ਘੋੜੀ ਤੈਮੂਰ ਤੋਂ ਗੱਭਣ ਸੀ 5 ਮਹੀਨਿਆਂ ਦੀ।
ਜੀ। ਯਾਨੀ ਕਿ ਤੈਮੂਰ ਤੋਂ ਪਹਿਲਾਂ ਗੱਭਣ ਸੀ ਘੋੜਾ ਲਿਆਉਣ ਤੋਂ?
ਹਾਂ, ਘੋੜਾ ਲਿਆਉਣ ਤੋਂ ਪਹਿਲਾਂ ਤੈਮੂਰ ਤੋਂ ਗੱਭਣ ਸੀ, 5 ਮਹੀਨਿਆਂ ਦੀ ਘੋੜੀ ਹੈ।
ਜੀ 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 ਜੀ।
ਹਾਂਜੀ।
ਤੇ ਉੱਥੋਂ ਫਿਰ ਤੁਹਾਨੂੰ ਜਦੋਂ ਰਿਜ਼ਲਟ ਆਇਆ ਹੋਣਾ, ਤੁਹਾਨੂੰ ਘੋੜਾ ਪਸੰਦ ਲੱਗਿਆ ਫਿਰ ਉਹ ਹੈ?
ਹਾਂ, ਘੋੜਾ ਆਪਣੇ ਦੋਸਤਾਂ ਕੋਲ ਹੀ ਸੀਗਾ।
ਜੀ
ਇਹ ਆਪਾਂ ਦੇਖਿਆ, ਉੱਥੇ ਮਿਲ ਜਾਂਦੇ ਹੁੰਦੇ ਸੀਗੇ, ਦੇਖਦੇ ਹੀ ਘੋੜਾ ਬਹੁਤ ਅੱਛਾ ਲੱਗਦਾ ਸੀਗਾ।
ਜੀ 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 ਜੀ। ਤੇ ਤੁਸੀਂ ਕਿਹਾ ਵੀ ਹੁਣ ਘੋੜਾ ਆਪਾਂ ਵੀ ਲੈ ਚੱਲ ਗਏ ਹਨਾ ਆਪਦੇ ਫਾਰਮ ਤੇ ਵੀ ਘੋੜੀ ਦੇ ਨਾਲ ਹੀ।
ਚਲੋ ਇਹ ਤਾਂ ਦੇਖੋ ਮੈਂ ਤਾਂ ਲੈ ਆਉਣ ਵਾਲਾ ਕੌਣ ਹੁੰਦਾ, ਇਹ ਤਾਂ ਜਿੱਥੇ ਘੋੜੇ ਦੇ ਆਪ ਹੀ ਘਰ ਬਣਾਉਂਦਾ, ਦਾਣਾ ਪਾਣੀ ਜਿੱਥੇ ਹੈ, ਉਹ ਆਪਦਾ ਆਪ ਘਰ ਬਣਾਉਂਦਾ ਉਹ।
ਜੀ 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 ਜੀ। ਅਸਲ 'ਚ ਪਰਮਾਤਮਾ ਜਿਵੇਂ ਹਨਾ ਚਾਹੁੰਦਾ ਹੀ ਹਨਾ, ਤੁਹਾਡਾ ਮਤਲਬ ਰੁਝਾਨ ਜਿਹੜਾ ਤੁਹਾਡਾ ਰੁਝਾਨ ਬਣਾਇਆ ਪਰਮਾਤਮਾ ਨੇ, ਉਹ ਤੁਹਾਡਾ ਘੋੜਿਆਂ ਦੇ ਵਿੱਚ ਲਾਇਆ।
ਹਾਂਜੀ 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 ਹਾਂਜੀ।
ਤੇ ਹਨਾ ਤੁਸੀਂ ਬਾਈ ਹਨਾ ਫਾਰਮ ਤੇ ਕਾਫੀ ਜਾਨਵਰ ਰੱਖੇ ਆ।
ਹਾਂ, ਜਾਨਵਰ ਦੇਖੋ ਐ ਨਾ ਜੀ, ਤੁਹਾਨੂੰ ਵੀ ਪਤਾ ਅੱਜ ਕੱਲ੍ਹ ਜਿਹੜਾ ਮਾਰਕੀਟ ਦੇ ਵਿੱਚ ਦੁੱਧ, ਤੁਹਾਨੂੰ ਵੀ ਪਤਾ ਕਿਸ ਤਰ੍ਹਾਂ ਦਾ ਦੁੱਧ, ਓਨੇ ਦਾ ਜਾਨਵਰ ਹੀ ਹੈ ਨਹੀਂ ਜਿੰਨਾ ਦੁੱਧ ਆਪਣੇ ਆਪਣੇ ਹੁੰਦੀ ਹੈ ਨਿਕਲਦਾ, ਓਨਾ ਬਣਦਾ ਨਹੀਂ ਦੁੱਧ ਜਿੰਨੀ ਲਾਗਤ ਹੈ।
ਜੀ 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 ਜੀ
ਅਸੀਂ ਫਿਰ ਕਹਿਣ ਦਾ ਮਤਲਬ ਪੁਰਾਣੇ ਟਾਈਮ ਤੋਂ ਸਾਡੇ ਮੰਮੀ ਡੈਡੀ ਹੋਰੀ ਵੀ, ਜਿੱਥੇ ਮੇਰੇ ਨਾਨਕੇ, ਉਹ ਵੀ ਕਹਿੰਦੇ ਗਾਵਾਂ ਰੱਖਦੇ ਸੀਗੇ ਅਤੇ ਡੈਡੀ ਹੋਰੀ ਵੀ ਗਾਵਾਂ ਰੱਖਦੇ ਸੀ ਪਿੰਡ 'ਚ ਵੀ ਉੱਧਰ ਰੱਖਦੇ ਸੀ।
ਜੀ ਜੀ ਜੀ
ਅਤੇ ਫਿਰ ਆਪਦਾ ਹੀ ਕਹਿਣ ਦਾ ਮਤਲਬ ਸਾਨੂੰ ਪਿਆ ਕਿ ਪੁਰਾਣੀ ਰੀਤ ਨਾਲ ਤੁਰੀਏ। ਗਾਵਾਂ ਵੀ ਰੱਖੀਆਂ ਮੇਰੇ, ਮੱਝਾਂ ਵੀ ਰੱਖੀਆਂ ਹੋਈ ਹੈ ਜੀ।
ਜੀ। ਅੱਛਾ, ਮੱਝਾਂ ਵੀ ਰੱਖੀਆਂ।
ਹਾਂਜੀ।
ਜੀ ਜੀ। ਯਾਨੀ ਕਿ ਤੁਹਾਡਾ ਮਤਲਬ ਖਾਣਾ ਪਾਣੀ ਘਰ ਦਾ ਹੀ ਆਪਦਾ ਹੀ ਆ ਨਾ, ਆਪਦੀ ਮਿਹਨਤ ਦਾ ਹੀ ਕਰਕੇ ਖਾਂਦੇ ਹੋ।
ਆਪਦਾ ਘਰ ਦਾ ਹੀ ਹੈ, ਘਰ ਦਾ ਹੀ, ਘਰ ਦਾ, ਘਰ ਦਾ ਹੀ, ਘਰ ਦਾ ਹੀ, ਘਰ ਦਾ ਹੀ ਹੈ ਜੀ।
ਸਹੀ ਆ ਬਾਈ, ਸਹੀ ਆ। ਤੇ ਬਾਈ ਜੀ ਫਿਰ ਕੋਈ ਸ਼ੋਆਂ ਸ਼ਾਂ ਦੇ ਵਿੱਚ ਜਾਨਵਰ ਕੋਈ ਪਾਏ ਆ ਕਿ ਨਹੀਂ ਪਾਏ ਗਏ?
ਸ਼ੋਅ ਦੇ ਵਿੱਚ ਵੀਰੇ ਇੱਕ ਬਸ਼ੇਰੀ ਤੈਮੂਰ ਦੀ ਬੱਚੀ ਵੀ ਤਿਆਰ ਹੋਈ ਹੈ ਅਤੇ ਇੱਕ ਬੱਚੀ ਆਪਣੇ ਕੋਲ ਦੇਵਰਾਜ ਦੀ ਬੱਚੀ ਹੈ, ਉਹ ਆਪਣੀ ਹੋਮ ਬਰੀਡ ਹੈ, ਜਿਹੜੀ ਆਪਾਂ ਪਹਿਲਾਂ ਘੋੜੀ, ਸਾਰਿਆਂ ਨਾਲੋਂ ਪਹਿਲਾਂ ਘੋੜੀ ਲਿੱਤੀ ਹੈ, ਉਹਦੀ ਬੱਚੀ ਹੈ ਜੀ ਉਹ।
ਜੀ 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 ਜੀ। ਉਹਦੀ ਬੱਚੀ ਆ।
ਹਾਂਜੀ।
ਤੇ ਇੱਕ ਬਾਈ ਤੁਹਾਡੀ ਨਾ ਉਹ ਬੜੀ ਮੈਂ ਵੇਖੀ ਆ, ਬੜੀ ਫੇਮਸ ਵਛੇਰੀ ਆ, ਜਿਹੜੀ ਮੇਰੇ ਹਿਸਾਬ ਨਾਲ ਤਕਰੀਬਨ ਉਹ 3-4 ਸ਼ੋਅ ਵੀ ਜਿੱਤੀ ਆ ਹਨਾ। ਤੇ ਉਹ ਬਾਈ ਉਹਦੀ ਡਿਟੇਲ ਕੀ ਆ ਬਾਈ ਉਹਦੀ?
ਹਾਂਜੀ ਵੀਰ ਜੀ, ਬਾਈ ਜੀ ਉਹ ਪਰਮਾਤਮਾ ਦੀ ਸਾਨੂੰ ਦੇਣ ਹੀ ਹੈ ਜੀ।
ਕਿ ਇੰਨੀ ਵਧੀਆ ਵਛੇਰੀ ਦਿੱਤੀ ਹੈ।
ਬਖਸ਼ਿਸ਼ ਆ, ਸਹੀ ਗੱਲ।
ਹਾਂ, ਟੱਚ ਵੁੱਡ ਕਹਿਣ ਦਾ ਮਤਲਬ।
ਜੀ ਜੀ
ਅਤੇ ਉਹ ਪਹਿਲੇ ਪਹਿਲੇ ਸ਼ੋਅ 'ਚ ਪਾਈ ਸੀ ਆਪਾਂ ਜੰਡਿਆਲੀ ਲੁਧਿਆਣੇ, ਜਿਹੜੇ ਬਾਈ RPG ਕਰਾਉਂਦੇ ਆ ਸ਼ੋਅ।
ਜੀ। ਹਾਂਜੀ, ਜੰਡਿਆਲੀ, ਆਪਾਂ ਜੰਡਿਆਲੀ ਮਿਲੇ ਸੀਗੇ ਹਨਾ ਪਹਿਲੀ ਵਾਰੀ।
ਹਾਂ, ਜੰਡਿਆਲੇ, ਹਾਂਜੀ ਹਾਂਜੀ, ਉੱਥੇ ਮਿਲੇ ਸੀਗੇ ਜੀ।
ਜੀ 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 ਜੀ।
ਉੱਥੇ ਵਛੇਰੀ ਪਾਈ ਸੀ, 24 ਵਛੇਰੀਆਂ 'ਚੋਂ ਆਪਣੀ ਦੂਸਰੇ ਨੰਬਰ 'ਤੇ ਵਛੇਰੀ ਆਈ ਸੀ।
ਹਾਂਜੀ, ਮੈਂ ਦੇਖਿਆ ਸੀ, ਮੈਂ ਉੱਥੇ ਮੌਜੂਦ ਸੀਗਾ ਜੀ।
ਹਾਂਜੀ, ਨਾਲੇ ਬੱਚੀ ਆਪਣੀ ਉਦੋਂ 17.5 ਮਹੀਨੇ ਦੀ, 17 ਮਹੀਨੇ ਦੀ ਸੀਗੀ।
ਜੀ ਜੀ ਜੀ। ਉਹ ਤੋਂ ਬਾਅਦ ਬਈ ਨਾ ਇੱਧਰ ਵੀ ਆਪਣੇ ਜਗਰਾਉਂ ਦੇ ਸ਼ੋਅ ਤੇ ਗਏ ਸੀ ਤੁਸੀਂ ਇੱਕ
ਹਾਂ, ਜਗਰਾਉਂ ਪਾਈ ਸੀ, ਉੱਥੇ ਆਪਣੇ ਤੀਸਰੇ ਨੰਬਰ 'ਤੇ ਆਈ ਵਛੇਰੀ।
ਤੀਸਰੇ ਨੰਬਰ ਤੇ। ਯਾਨੀ ਕਿ ਤੁਹਾਡੇ ਕੋਲ ਨਾ ਬਈ ਇੰਨੀਆਂ ਜਿਹੜੀਆਂ, ਇੱਕ ਗੱਲ ਹੋਰ ਆ ਬਈ, ਇੰਨੀ ਸੋਹਣੀ ਬਰੀਡ ਰੱਖਣ ਦਾ ਤੁਸੀਂ ਫਿਰ ਹਨਾ, ਹਜੇ ਤੁਹਾਨੂੰ ਥੋੜਾ ਜਿਹਾ ਚਿਰ ਹੋਇਆ ਫਾਰਮ ਤੇ, ਤੇ ਤੁਸੀਂ ਬਈ ਤਜਰਬਾ ਕਿੱਥੋਂ ਸਿੱਖਿਆ?
ਹਾਂਜੀ। ਤਜਰਬਾ ਵੀਰੇ ਤੁਹਾਡੇ ਜਿਵੇਂ ਤੁਸੀਂ ਯੂਟਿਊਬਰ ਭਰਾ ਹੋ ਗਏ, ਆਪਣੇ ਦੋਸਤ ਹੋ ਗਏ ਪੁਰਾਣੇ, ਜਿਨ੍ਹਾਂ ਨਾਲ ਮੇਰਾ ਤਾਲੁਕ ਹੈ, ਮੇਲ ਹੈ, ਮੇਰੇ ਨਾਲ ਜਿਹੜੇ ਪੜ੍ਹੇ ਵੀ ਹੈ ਅਤੇ ਨਾਲ ਰਹਿੰਦੇ ਵੀ ਹੈ।
ਜੀ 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 ਜੀ
ਮੇਰੇ ਦੋਸਤ ਆ ਬਲਜੀਤ ਸਿੰਘ ਸਮਾਧ ਭਾਈ, ਰਵਿੰਦਰ ਕਾਲੇ ਕੇ, ਸਨੀ ਰਣੀਆ ਜੀ ਹੋ ਗਏ।
ਜੀ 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 ਜੀ।
ਹਾਂ,
ਤੇ ਯਾਨੀ ਕਿ ਉਹਨਾਂ ਤੋਂ ਦੇਖ ਦੇਖ ਕੇ, ਪੁੱਛ ਕੇ, ਯਾਨੀ ਕਿ ਮੇਰੇ ਹਿਸਾਬ ਨਾਲ ਬਾਈ ਤੁਹਾਡੇ ਨਾ ਫਾਰਮ ਤੇ ਬਰੀਡ ਸੋਹਣੀ ਬਹੁਤ ਆ ਹਨਾ, ਜਿਹੜੇ ਹਿਸਾਬ ਨਾਲ ਇੰਨੀ ਛੇਤੀ ਕੋਈ 3-4 ਸਾਲਾਂ ਦੇ ਵਿੱਚ ਕੋਈ ਨਾਮੀ ਵਛੇਰੀ ਹਨਾ ਆਪਦੇ ਫਾਰਮ ਤੇ ਬਣਾ ਲੈਣੀ ਤੇ ਘੋੜਾ ਨਾਮੀ ਵਧੀਆ ਬਣਾ ਲੈਣਾ, ਇਹ ਨਾ ਕੋਈ ਮਾੜੀ ਮੋਟੀ ਗੱਲ ਨਹੀਂ ਹੈਗੀ।
ਹਾਂਜੀ ਹਾਂਜੀ ਹਾਂਜੀ। ਦੇਖੋ, ਇਹ ਤਾਂ ਆਪਾਂ ਨੂੰ ਪਰਮਾਤਮਾ ਨੇ ਗਿਫਟ ਕੀਤੇ ਆ, ਕਹਿਣ ਦਾ ਮਤਲਬ ਕਿ ਜਿਹੜੀ ਇੰਨੀ ਸੋਹਣੀ ਵਛੇਰੀ ਦਿੱਤੀ ਹੈ ਉਹਨਾਂ ਨੇ।
ਜੀ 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 ਜੀ। ਤੇ
ਅਤੇ ਹੋਰ ਵੀ ਜਿਹੜੇ ਬੱਚੇ ਬਹੁਤ ਸੋਹਣੇ ਤਿਆਰ ਹੋ ਰਹੇ ਤੈਮੂਰ ਦੇ।
ਜੀ ਜੀ ਹਾਂ, ਸਾਨੂੰ ਯਾਨੀ ਕਿ ਤੁਹਾਡੀ ਸੇਵਾ ਲਾਈ ਹੈ ਪਰਮਾਤਮਾ ਨੇ ਹਨਾ।
ਹਾਂਜੀ। ਚਲੋ ਸੇਵਾ ਲਾਈ ਹੈ ਇੱਕ, ਚਲੋ ਆਪਣਾ ਤਾਂ ਫਰਜ਼ ਹੈ ਜੀ।
ਜੀ ਜੀ।
ਐ ਨਾ ਜੀ, ਇਹਦੇ 'ਚ ਜਦੋਂ ਜਾਨਵਰਾਂ ਕੋਲ ਚਲੇ ਜਾਂਦੇ ਨਾ, ਜਿਹੜਾ ਮਨ ਦੇ ਕਹਿਣ ਦਾ ਕੋਈ ਟੈਨਸ਼ਨ ਹੁੰਦੀ ਹੈ, ਹੋਰ ਹੁੰਦੀ ਹੈ, ਸਭ ਦੂਰ ਹੋ ਜਾਂਦੀ ਹੈ।
ਹਾਂਜੀ।
ਰੱਖਣ ਦਾ ਦੇਖੋ ਕੋਈ ਇਹ ਤਾਂ ਹੈ ਨਹੀਂ ਕੋਈ ਇਹਨਾਂ 'ਚ ਬਾਹਲਾ ਕੁਛ ਹੈਗਾ, ਪਰ ਜਿਹੜੀ ਇੱਧਰ ਬਿਜ਼ਨਸ ਦੇ ਵਿੱਚ ਕੋਈ ਟੈਨਸ਼ਨ ਹੁੰਦੀ ਹੈ ਜਾਂ ਹੋਰ ਹੁੰਦੀ ਹੈ, ਉਹ ਇਹਨਾਂ ਕੋਲ ਚਲੇ ਜਾਈਦਾ, ਮਨ ਸ਼ਾਂਤ ਹੋ ਜਾਂਦਾ।
ਜੀ ਜੀ ਜੀ। ਅਸਲ ਦੇ ਵਿੱਚ ਬਾਈ ਇਹਦਾ ਜਾਨਵਰ ਇੰਨਾ ਪਿਆਰਾ, ਜਦੋਂ ਆਪਾਂ ਇਹਦੇ ਕੋਲੇ ਜਾਂਦੇ, ਅਸੀਂ ਵੀ ਖੜੇ ਸੀਗੇ ਉੱਥੇ ਨਾ ਜਦੋਂ ਬਾਈ ਤੇਰੇ ਫਾਰਮ ਤੇ ਆ ਕੇ ਸੋਡੇ ਆਉਣ ਤੋਂ ਪਹਿਲਾਂ ਪਹਿਲਾਂ ਹਨਾ, ਤੇ ਅਸੀਂ ਇੱਕ ਹਿਸਾਬ ਦਾ ਕਹਿੰਦੇ ਨਾ ਵੀ ਜਿਵੇਂ ਘੋੜੇ ਨੇ, ਤੈਮੂਰ ਨੇ ਸਾਨੂੰ ਆਪਦੇ ਵਿੱਚ ਜੀ ਲਾ ਲਿਆ ਵੀ ਹਨਾ ਤੁਸੀਂ ਮੇਰੇ ਨਾਲ ਅਸੀਂ ਲੱਗੇ ਰਹੋ, ਸਾਡੇ ਨਾਲ ਲੱਗਿਆ ਰਿਹਾ ਗੱਲਾਂ ਬਾਤ।
ਹਾਂ, ਹਾਂਜੀ ਹਾਂਜੀ ਹਾਂਜੀ। ਹਾਂ, ਉਹ ਮਿਕਸਅਪ ਹੋ ਜਾਂਦਾ ਜੀ, ਮਿਕਸਅਪ ਹੋ ਜਾਂਦਾ।
ਜੀ ਜੀ। ਤੇ ਅਸੀਂ ਵੀ ਭੁੱਲ ਗਏ ਵੀ ਸ਼ੂਟ ਕਰਨ ਆਏ ਆ ਯਾਰ, ਅਸੀਂ ਇੱਥੇ ਖੜੇ ਰਹੇ ਕਾਫੀ ਟਾਈਮ ਉੱਥੇ।
ਇੰਨਾ ਇੰਨਾ ਸੁਭਾਅ ਦਾ ਮਿੱਠਾ ਸੁਭਾਅ ਦਾ ਨਾ ਜੀ ਉਹ, ਭਾਵੇਂ ਉਹਨੂੰ ਬੱਚਾ ਲੈ ਕੇ ਤੁਰ ਪਏ ਲਗਾਮ ਫੜ ਕੇ, ਕੋਈ ਉਹਨੂੰ ਕੋਈ ਵਾਧਾ ਘਾਟਾ ਘਾਟਾ ਨਹੀਂ ਗਾ।
ਜੀ ਹਾਂ ਜੀ।
ਜੇ ਆਮ ਘੋੜੇ ਕਈ ਅੜਬ ਹੁੰਦੇ ਘੋੜੇ, ਪਰ ਉਹ ਜਿਹਾ ਕੋਈ ਨਹੀਂ ਕਹਿੰਦਾ।
ਤੇ ਬਾਈ ਫੈਮਿਲੀ ਵੱਲੋਂ ਕਿੰਨੀ ਕੁ ਸਪੋਰਟ ਆ ਫਿਰ?
ਫੈਮਿਲੀ ਨਾਲ ਹੈ ਜੀ ਸਾਰੀ ਆਪਣੇ।
ਸਾਰੀ ਨਾਲ।
ਹਾਂਜੀ।
ਜੀ ਜੀ। ਤੇ ਬਾਈ ਆਪਣੇ ਫਾਰਮ ਤੇ ਇਸ ਟਾਈਮ ਤੇ ਬੰਦੇ ਰੱਖੇ ਵੇ ਕਿ ਆਪ ਹੀ ਨਾਲ?
ਨਹੀਂ, ਬੰਦੇ ਰੱਖੇ ਜੀ, ਮੈਂ ਵੀ ਆਉਂਦਾ ਇੱਥੇ, ਮੇਰਾ ਸ਼ੈਲਰ ਆ, ਬੰਦੇ ਵੀ ਰੱਖੇ, 2-3 ਬੰਦੇ ਰੱਖੇ ਹੋਏ ਨਾਲ ਇੱਥੇ।
ਜੀ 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 ਜੀ
ਮੱਝਾਂ ਦਾ ਵੀ ਕਰਦੇ ਆ, ਘੋੜਿਆਂ ਦਾ ਵੀ ਕਰਦੇ ਆ।
ਜੀ ਜੀ।
ਹਾਂਜੀ
ਹਾਂ, ਮਤਲਬ ਇੰਨੇ ਜਾਨਵਰ ਹਨਾ, ਹੁਣ ਤਾਂ ਤੁਹਾਡੇ ਕਾਫੀ ਜਾਨਵਰ ਵਧਾਏ ਵੇ ਹਨਾ ਬਾਈ ਫਾਰਮ ਤੇ?
ਹਾਂਜੀ। ਹਾਂ, 14-15 ਹੈਗੇ ਨਗ ਜੀ।
ਹਾਂ, ਯਾਨੀ ਕਿ ਇਕੱਲੇ ਵਛੇਰੇ ਵਛੇਰੀਆਂ ਤੇ ਘੋੜੇ 14-15।
ਹਾਂਜੀ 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 ਹਾਂਜੀ।
ਜੀ ਜੀ, ਨਾਲ ਪਸ਼ੂਆਂ ਦਾ ਵੀ ਆ। ਜੀ ਜੀ। ਤੇ ਦੋਸਤੋ ਬਾਈ ਦਾ ਫਾਰਮ ਇੱਕ ਵਾਰੀ ਬਾਈ ਤੁਸੀਂ ਲੋਕੇਸ਼ਨ ਦੱਸ ਦਿਓ ਵੀ ਕਿੱਥੇ ਪੈ ਜਾਂਦਾ ਇਹ।
ਮੇਰਾ ਫਾਰਮ ਹੈਗਾ ਜੀ MR stud farm Nihal Singh ਵਾਲਾ ਰੋਡ, ਬਾਘਾ ਪੁਰਾਣਾ।
ਜੀ, ਜੀ।
ਤੇ ਇੱਕ ਆਪਣਾ ਹੋਰ ਸਟੱਡ ਫਾਰਮ ਹੈ, Sandhu stud farm.
Sandhu stud farm ਜੀ।
ਉਹ ਸਮਾਧ ਭਾਈ ਹੈ।
ਅੱਛਾ, ਉਹ ਸਮਾਧ ਭਾਈ ਹੈ।
ਹਾਂਜੀ, ਉੱਥੇ ਮੇਰੇ ਦੋਸਤ ਬਲਜੀਤ ਸਿੰਘ ਸਮਾਧ ਭਾਈ ਹੈ ਸੰਧੂ ਸਾਹਿਬ, ਉਹ ਹੁੰਦੇ ਇੱਥੇ ਵੀ ਹੁੰਦੇ ਆ ਉਹ।
ਜੀ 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 ਜੀ।
ਅਸੀਂ ਇਕੱਠੇ ਹੀ ਕੰਮ ਕਰਦੇ ਆ।
ਅੱਛਾ, ਤੁਹਾਡਾ ਦੋਨਾਂ ਦਾ ਪਾਰਟਨਰਸ਼ਿਪ ਆ ਕਿ ਵੈਸੇ ਹੀ ਭਰਾਵੀਂ ਰਿਸ਼ਤਾ ਜੀ?
ਭਰਾ ਵੀ ਸਮਝ ਲਓ, ਜਿਵੇਂ ਮਰਜ਼ੀ ਸਮਝ ਲਓ, ਪਾਰਟਨਰਸ਼ਿਪ ਸਮਝ ਲਓ ਕਿਵੇਂ।
ਜੀ ਜੀ ਜੀ, ਯਾਨੀ ਕਿ ਮਤਲਬ ਪਿਆਰ ਤੁਹਾਡਾ ਆਪਸ ਵਿੱਚ ਗੂੜਾ ਬਣਿਆ ਹੋਇਆ ਪੁਰਾਣਾ।
ਹਾਂ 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 ਹਾਂ, ਅਸੀਂ ਇੱਕ ਦੂਜੇ ਤੋਂ ਹੀ ਰਾਇ ਲੈਂਦੇ ਹਾਂ।
ਜੀ ਜੀ। ਤੇ ਦੋਸਤੋ ਜੀ, ਯਾਨੀ ਕਿ ਮੁਹੱਬਤ ਤੁਹਾਡੀ।
ਹਾਂ, ਦੋ ਤਿੰਨ ਭਰਾ ਅਸੀਂ, ਕਹਿੰਦੇ ਇੱਕ ਦੂਜੇ ਤੋਂ ਪੁੱਛ ਕੇ ਕੰਮ ਕਰਦੇ ਜਿਹੜੇ ਵੀ ਕਰਦੇ ਆ।
ਜੀ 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 ਜੀ। ਤੇ ਦੋਸਤੋ, ਬਾਈ ਕੋਲੇ ਨਾ ਇੱਥੇ MR stud farm ਤੇ ਤੈਮੂਰ ਘੋੜਾ ਖੜਾ, ਤੇ ਜੇ ਕਿਸੇ ਨੇ ਸਟੱਡ ਸਰਵਿਸ ਲੈਣੀ ਹੋਵੇ ਤਾਂ 31,000 ਰੁਪਈਆ ਫੀਸ ਰੱਖੀ ਆ ਬਾਈ ਨੇ, ਤੇ ਤੁਸੀਂ ਆਇਓ ਬਾਈ ਦੇ ਫਾਰਮ ਤੇ, ਬੇਸ਼ੱਕ ਇੱਥੇ ਰਿਜ਼ਲਟ ਦੇਖ ਲਿਓ, ਬਾਈ ਦੇ ਫਾਰਮ ਤੇ ਹੀ ਖੜੇ, ਯਾਨੀ ਕਿ ਆਪਦੇ ਤਿੰਨ ਚਾਰ ਰਿਜ਼ਲਟ ਆ ਜਿਹੜੇ ਬਾਈ ਦੇ ਫਾਰਮ ਤੇ ਖੜੇ ਆ। ਤੇ ਤੁਸੀਂ ਇੱਕ ਵਾਰੀ ਬਾਈ ਦਾ ਘੋੜਾ ਜ਼ਰੂਰ ਦੇਖ ਕੇ ਜਾਇਓ, ਤੇ ਸਟੱਡ ਸਰਵਿਸ ਜੇ ਕਿਸੇ ਨੇ ਲੈਣੀ ਹੋਈ ਤਾਂ ਤੁਸੀਂ ਬਾਈ ਦੇ ਫਾਰਮ ਤੇ ਆ ਕੇ ਤੇ ਬਾਈ ਨਾਲ ਗੱਲਬਾਤ ਕਰਕੇ ਤੇ ਉਹ ਵੀ ਤੁਸੀਂ ਲੈ ਸਕਦੇ ਹੋ। ਤੇ ਬਾਈ ਦੇ ਤੁਸੀਂ ਫਾਰਮ ਤੇ ਜ਼ਰੂਰ ਵਿਜ਼ਿਟ ਕਰਿਓ। ਤੇ ਬਾਈ ਜੀ ਮਨੀਸ਼ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਤੁਹਾਡਾ ਵੀ ਧੰਨਵਾਦ, ਤੁਹਾਡੇ ਚੈਨਲ ਦਾ ਧੰਨਵਾਦ ਜਿਹੜਾ ਤੁਸੀਂ ਪਹਿਲਾਂ ਤੁਹਾਨੂੰ ਵਧਾਈ ਹੈ ਜਿਹੜਾ ਤੁਸੀਂ ਨਵਾਂ ਚੈਨਲ ਬਣਾਇਆ ਕਿ ਤੁਹਾਡੇ ਚੰਗੇ ਕਹਿਣ ਦਾ ਮਤਲਬ ਚੈਨਲ ਚੱਲੇ, ਦਿਨ ਦੁਗਣੀ ਰਾਤ ਚੌਗੁਣੀ ਕਰੇ ਕਹਿਣ ਦਾ ਮਤਲਬ।
ਜੀ ਜੀ, ਹਾਂ, ਸਵਾ ਵਧਾਈਆਂ ਜੀ। ਜੀ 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 ਜੀ, ਬਸ ਜੀ ਤੁਹਾਡੇ ਭਰਾਵਾਂ ਦਾ ਪ੍ਰੇਮ ਹੀ ਚਾਹੀਦਾ ਸਾਨੂੰ ਵੀ, ਚਲੋ ਬਾਕੀ ਪਰਮਾਤਮਾ ਦੀ ਕਿਰਪਾ ਜੀ।
ਹਾਂ, ਚਲੋ ਠੀਕ ਹੈ, ਠੀਕ ਹੈ ਜੀ।
ਚਲੋ ਠੀਕ ਹੈ, ਧੰਨਵਾਦ ਬਾਈ।